ਪਹਿਲੀ ਗੱਲ ਤਾਂ ਇਹਦੀ ਪੰਜਾਬ ਚੋਂ ਲਾਈਨ ਹੀ ਵੱਖਰੀ ਆ। ਜਿੰਨੇ ਪੰਜਾਬ 'ਚ ਘੋੜੇ ਉਹਨਾਂ ਨਾਲੋਂ ਅੱਡ ਦੀ ਲਾਈਨ ਆ, ਇੱਕ ਵੱਖਰੀ ਲਾਈਨ ਦਾ, ਵੱਖਰੇ ਖਾਨਦਾਨ ਦਾ ਬੱਚਾ ਲਾ ਲਓ, ਘੋੜਾ ਲਾ ਲਓ। ਦੂਜਾ ਸਵਾਰੀ ਦਾ ਪਾਸ ਆ, ਜਿਹੜੇ ਭਰਾ ਸਵਾਰੀ ਲਈ ਘੋੜਾ ਭਾਲਦੇ, ਚੰਗਾ ਸ਼ੌਕੀਨ ਭਾਲਦੇ ਵੀ ਬਰੀਡਿੰਗ ਵੀ ਹੋ ਜੇ, ਤਾਂ ਉਹ ਆ 10 ਕਿਲੋਮੀਟਰ ਤੁਰਦਾ ਰਿਹਾ ਡੇਲੀ। ਤੇ ਆਹ ਦੇਖੋ, ਸਾਰਾ ਦਿਖਾਵਾਂ ਚੱਜ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਦੇ ਰਾਹੀਂ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਅੱਜ ਇੱਕ ਨਵੀਂ ਸਵੇਰ ਨਾਲ ਨਵੇਂ ਜਾਨਵਰ ਦੀ ਵੀਡੀਓ ਲਿਆਇਆ ਤੇ ਜਾਨਵਰ ਵੀ ਕਾਹਦਾ ਉੱਡਣਾ ਸੱਪ ਹੀ ਲਿਆਤਾ ਤੁਹਾਨੂੰ। ਫਨੀਅਰ ਨਾਗ ਵਰਗਾ ਵਛੇਰਾ ਲਿਆਏ ਆ, ਕਿਆ ਬਾਤ ਆ, ਬਣਤਰਾਂ ਕਿਆ ਕਿਆ ਮਾਰਕਾ, ਸਾਰੇ ਪਾਸਿਓਂ ਓਕੇ ਰਿਪੋਰਟ ਆ। ਸਾਊ ਠੰਡਾ ਵੀ ਬਹੁਤ ਆ, ਤੋਰੇ ਦਾ ਵੀ ਪਾਸ ਆ ਤੇ ਬਰੀਡਿੰਗ 'ਚ ਵੀ ਬੱਚੇ ਵੀ ਬਹੁਤ ਸੋਹਣੇ ਆਏ ਆ। ਮੈਂ ਤੁਹਾਨੂੰ ਫੋਟੋਆਂ ਵੀ ਇੱਕ ਦੋ ਬੱਚਿਆਂ ਦੀਆਂ ਲਾਊਂ ਤੇ ਬਾਕੀ ਦਿੰਦੇ ਆ ਸਾਰੀ ਡਿਟੇਲ। 5 ਮਿੰਟਾਂ ਦੀ ਵੀਡੀਓ, ਸਵਾਦ ਆਜੂ। ਨਾਲ ਰਾਈਡਿੰਗ ਦੀ ਵੀਡੀਓ ਵੀ ਲਾਈ ਹੋਈ ਆ, ਤੋਰ ਕੇ ਵੀ ਲਾਈ ਆ, ਨੇੜਿਓਂ ਦੂਰੋਂ, ਮੰਨ ਲਓ ਸਾਰੇ ਪਾਸੋਂ ਇਹਦੀ ਫੋਟੋ ਵੀਡੀਓ ਆਪਾਂ ਵਿੱਚ ਲਾਤੀ ਵੀਡੀਓ ਦੇ। ਬਸ ਜੇ ਤੁਹਾਡੇ ਫਿੱਟ ਆਉਂਦਾ ਹੋਇਆ ਤੁਸੀਂ ਨਿੱਕਾ ਜਿਹਾ ਕੰਮ ਕਰਨਾ, ਬਸ ਲਾਸਟ ਤੇ ਨੰਬਰ ਦਿੱਤਾ ਹੋਊ, ਉਹ 'ਤੇ ਫੋਨ ਲਾ ਕੇ ਇਹਦਾ ਰੇਟ ਪੁੱਛ ਕੇ ਜੇ ਤੁਹਾਡੇ ਹਿਸਾਬ 'ਚ ਬਹਿੰਦਾ ਹੋਇਆ ਤਾਂ ਫੋਨ ਆਪਦਾ ਗੱਲ ਬਣਾ ਲਿਓ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਆਪਣੇ ਪੇਜ ਦੇ ਰਾਹੀਂ ਤੁਹਾਡੇ ਤਾਈਂ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਨੋਟੀਫਿਕੇਸ਼ਨ ਵਾਲੀ ਬੈਲ ਨੱਪ ਦਿਓ ਤਾਂ ਜੋ ਤੁਹਾਨੂੰ ਅਪਡੇਟ ਮਿਲ ਜੇ। ਤੇ ਬਾਕੀ ਆਜੋ ਦਿੰਦੇ ਆ ਪਹਿਲਾਂ ਇਹਦੀ ਡਿਟੇਲ। ਦੋਸਤੋ, ਘੋੜਾ ਏ 4 ਕੁ ਸਾਲ ਦਾ, 4 4.25 ਸਾਲ ਇਹਦੀ ਉਮਰ ਆ। ਤੇ ਲਾਈਨ ਬਾਰੇ ਜਿਵੇਂ ਆਪਾਂ ਕਿਹਾ ਵੀ ਇਹਦਾ ਜਿਹੜਾ ਖਾਨਦਾਨ ਆ ਪੰਜਾਬ 'ਚ ਇੱਕ ਵੱਖਰਾ ਖਾਨਦਾਨ ਆ। ਜਿਵੇਂ ਅੱਜ ਕੱਲ੍ਹ ਪੰਜਾਬ 'ਚ ਆਪਾਂ ਦੇਖੀਏ ਜ਼ਿਆਦਾ ਜਿਹੜੀ ਲਾਈਨ ਆ ਆਲੀਸ਼ਾਨ ਹੋਈ ਹੋਈ ਆ। ਤੇ ਅਗਾਂਹ ਦੀ ਅਗਾਂਹ ਜਿਵੇਂ ਕਾਂਟੇ ਦੇ ਬੱਚੇ ਹੋਏ, ਦੇਵਰਾਜ ਦੇ, ਦਿਲਬਾਗ ਦੇ ਹੋਏ, ਇਹ ਖਾਨਦਾਨ ਆਪਣੇ ਪੰਜਾਬ 'ਚ ਜ਼ਿਆਦਾ। ਇਹਨਾਂ ਦੀਆਂ ਜਿਹੜੀਆਂ ਬੱਚੀਆਂ ਉਹਨਾਂ ਨੂੰ ਮੇਟ ਕਰਵਾਉਣ ਵਾਸਤੇ ਹੁਣ ਉਹਨਾਂ ਦੀਆਂ ਘੋੜੀਆਂ ਬਣਨਾ। ਇੱਕ ਵੱਖਰੇ ਖਾਨਦਾਨ ਦੇ ਜਿਹੜੇ ਘੋੜੇ ਆ ਉਹ ਬਹੁਤ ਘੱਟ ਆ, ਉਹਨਾਂ 'ਚੋਂ ਇੱਕ ਇਹ ਘੋੜੇ ਦਾ ਖਾਨਦਾਨ ਹੈ ਜੀ। ਖਾਨਦਾਨ ਬਾਰੇ ਗੱਲ ਕਰੀਏ ਤਾਂ ਇਹ ਫੂਲ ਮਾਲ ਲਾਈਨ 'ਚੋਂ ਦੱਸਿਆ ਆਪਾਂ ਨੂੰ ਮਾਲਕਾਂ ਨੇ, ਨਵਰਤਨ ਘੋੜੇ ਦਾ ਦੱਸਿਆ ਜੀ। ਜਿੱਦਾਂ ਆਪਾਂ ਨੂੰ ਮਾਲਕਾਂ ਨੇ ਦੱਸਿਆ ਵੀ ਇਹ ਨਵਰਤਨ ਘੋੜੇ ਦਾ, ਤੇ ਬਣਤਰਾਂ ਬਰੀਕੀਆਂ ਬਹੁਤ ਜ਼ਿਆਦਾ ਚੰਗੀਆਂ। ਇਹਨੇ ਬਰੀਡਿੰਗ ਵੀ ਕੀਤੀ ਹੈ, ਪਰ ਬਹੁਤ ਘੱਟ ਬਰੀਡਿੰਗ ਹੋਈ ਆ। ਇੱਕ ਏਰੀਆ ਹੀ ਉਹੋ ਜਿਹੇ 'ਚ ਖੜ੍ਹਾ ਸੀ ਜਿੱਥੇ ਮੰਨ ਲਓ ਘੋੜੀ ਵੀ ਘੱਟ ਸੀ ਤੇ ਜ਼ਿਆਦਾ ਬਾਈ ਹੁਣਾਂ ਨੇ ਇਹਦੀ ਪ੍ਰਮੋਸ਼ਨ ਵੀ ਨਹੀਂ ਕੀਤੀ। ਜਿਹੜੇ ਹਿਸਾਬ ਨਾਲ ਇਹਦੇ ਕੱਟ ਕੰਡੀਸ਼ਨ ਆ, ਪੁੱਠਾ, ਕੰਨ ਨਿੱਕਾ ਨਿੱਕਾ, ਬੱਚੇ ਬਹੁਤ ਸੋਹਣੇ, ਬਲੇਜ ਵਾਲੇ ਦੋ ਬੱਚੇ ਆਏ ਆ ਤੇ ਇੱਕ ਫੁੱਲ ਵਾਲਾ। ਜਿਹੜੀ ਬਾਈ ਹੁਣਾਂ ਨੇ ਮੈਨੂੰ ਫੋਟੋਆਂ ਭੇਜੀਆਂ ਨੇ ਇਹਦੇ ਬੱਚਿਆਂ ਦੇ ਰਿਜ਼ਲਟ ਪਰ ਪੂਰਾ ਟੌਪ ਦਾ, ਜਿਹੜੀ ਬਰੀਕੀ ਸੁਹੱਪਣ ਬਹੁਤ ਚੰਗਾ ਲੱਗਿਆ ਹੋਇਆ। ਤੇ ਦੂਜੀ ਗੱਲ ਆ ਜਿਹੜੀ ਰਾਈਡਿੰਗ ਦਾ ਵੀ ਪਾਸ ਆ।
ਹਾਂ, ਤਾਂ ਵੈਸੇ ਹੀ ਜਸਟ ਇੱਕ ਨਾਰਮਲ ਬਲੌਗ ਦੇ ਟਾਈਪ ਅਸੀਂ ਉੱਤੇ ਬੈਠੇ ਬਣਾਇਆ ਸੀ। ਜਾਂਦੇ ਦਾ ਮੋਟਰਸਾਈਕਲ ਤੇ ਫੋਨ ਵੀ ਹਿਲਦਾ, ਇੰਨਾ ਪ੍ਰੋਫੈਸ਼ਨਲ ਤੌਰ 'ਤੇ ਨਹੀਂ ਬਣਿਆ। ਉਹ ਤਾਂ ਨਵਾਂ ਆਇਆ ਕਰਕੇ ਅਸੀਂ ਰਾਈਡ ਕਰਨ ਚਲੇ ਗਏ, ਕਾਫੀ ਟਾਈਮ ਬਾਅਦ ਬਹਿਣਾ ਸੀ, ਤਾਂ ਉੱਦਾਂ ਹੀ ਉਵੇਂ ਕਲਿੱਪ ਤੁਹਾਡੇ ਲਈ ਲਾਤੇ। ਕੋਈ ਇਹਦੀ ਰਾਈਡਿੰਗ ਦੀ ਪ੍ਰੋਫੈਸ਼ਨਲ ਵੀਡੀਓ ਨਹੀਂ ਬਣੀ, ਪਰ ਆ ਕੇ ਤੁਸੀਂ ਆਪ ਬਹਿ ਕੇ ਦੇਖਿਓ, ਸਵਾਦ ਆ ਜੂ ਤੁਹਾਨੂੰ ਬਹਿਣ ਦਾ ਵੀ ਉੱਤੇ। ਬਹੁਤ ਚੰਗਾ ਤੁਰਦਾ, ਚਾਹੇ ਜਵਾਕ ਬਹਿ ਜੇ ਚਾਹੇ ਸਿਆਣਾ ਬਹਿ ਜੇ, ਸਵਾਰੀ ਦਾ ਐਨ ਵਧੀਆ ਤੁਰਦਾ, ਜਿਵੇਂ ਤਰਦਾ ਜਾਂਦੀ ਹੁੰਦੀ ਹੈ ਨਾ ਕਿਸ਼ਤੀ ਪਾਣੀ 'ਤੇ, ਰੋਡ ਦੇ ਉੱਤੇ ਤਰਦਾ ਹੀ ਜਾਂਦਾ, ਐਂ ਨਹੀਂ ਉੱਪਰ ਬੈਠੇ ਬੰਦੇ ਦੇ ਮੋਢੇ ਵੀ ਹਿੱਲ ਜਾਣਗੇ। ਚਾਹੇ ਪਾਣੀ ਦਾ ਗਲਾਸ ਰੱਖ ਲਓ, ਪਾਣੀ ਵੀ ਨਹੀਂ ਡੁੱਲਦਾ। ਮੁੱਦੇ ਦੀ ਗੱਲ ਇਹ ਆ ਵੀ ਸਾਊ ਠੰਡਾ ਅਤੇ ਲਾਈਨ ਵੱਖਰੀ ਹੈ ਨਾ। ਆਹ ਉਹਨਾਂ ਭਰਾਵਾਂ ਦੀ ਫਰਮਾਇਸ਼ 'ਤੇ ਲਿਆਂਦਾ ਜਿਹੜੇ ਕਹਿੰਦੇ ਅਸੀਂ ਸਵਾਰੀ ਲਈ ਘੋੜਾ ਲੈਣਾ, ਜਿਹੜੇ ਸਵਾਰੀ ਲਈ ਘੋੜਾ ਲੱਭਦੇ ਸੀ, ਸਾਊ ਠੰਡਾ ਲੱਭਦੇ ਸੀ, ਭਾਅ ਸਿਰ ਲੱਭਦੇ ਸੀ ਅਤੇ ਕਹਿੰਦੇ ਵੀ ਬਰੀਡਿੰਗ ਲਈ ਵੀ ਘਰੇ ਸੋਹਣਾ ਖੜ੍ਹਾ ਸੋਹਣਾ ਲੱਗੇ, ਕੱਲ੍ਹ ਨੂੰ ਅਸੀਂ ਆਪਦੀਆਂ ਘੋੜੀਆਂ 'ਤੇ ਛੱਡਣਾ ਤਾਂ ਰਿਜ਼ਲਟ ਵਧੀਆ ਆ ਜੇ। ਤਾਂ ਉਹ ਘੋੜਾ ਦੋਸਤੋ ਬਰੀਡਿੰਗ ਵੀ ਇਹਨੇ ਵਧੀਆ ਕੀਤੀ ਹੈ, ਜਿੰਨੀਆਂ ਘੋੜੀਆਂ ਮੇਟ ਹੋਈਆਂ ਤਕਰੀਬਨ ਗੱਭਣ ਹੀ ਰਹੀਆਂ ਅਤੇ ਰਿਜ਼ਲਟ ਵੀ ਆਪਣੇ ਸਾਹਮਣੇ, ਰਿਜ਼ਲਟ ਦੀਆਂ ਵੀ ਮੈਂ ਫੋਟੋਆਂ ਪਾ ਦੂੰ। ਅਤੇ ਜੇ ਹਾਈਟ ਦੀ ਗੱਲ ਕਰੀਏ ਤਾਂ ਦੋਸਤੋ ਹਾਈਟ ਇਹਦੀ 60 ਪਲੱਸ ਆ, ਅਤੇ ਪਰ ਜਿਹੜੀਆਂ ਬਣਤਰਾਂ ਬਰੀਕੀਆਂ ਉਹ ਤਾਂ ਯਾਰ ਜਿਵੇਂ ਮੈਂ ਸ਼ੁਰੂਆਤ ਵਿੱਚ ਹੀ ਦੱਸਿਆ ਵੀ ਵੱਡੇ ਵੱਡੇ ਘੋੜਿਆਂ ਨੂੰ ਮਾਤ ਪਾਉਂਦੇ ਆ। ਗਰਦਨ ਦੀ ਖੁੰਡ ਕੰਡੀਸ਼ਨ ਦੇ, ਕੰਨ ਦੇਖੋ ਕਿੰਨਾ ਛੋਟਾ, ਕੁੰਡੀ ਵਾਲਾ ਕੰਨ, ਜਮਾਂ ਹੀ ਇੰਚੀ ਇੰਚੀ ਦਾ ਕੰਨ। ਅਤੇ ਮਾਰਕਾ ਦੋਸਤੋ ਇਹਦੇ ਬਲੇਜ ਆ, ਬਾਲ ਵਿਚਾਰੇ ਪਤਲੀ ਲਖੀਰ ਆਉਂਦੀ ਹੈ। ਨੇੜੇ ਆ ਕੇ ਜਦੋਂ ਤੁਸੀਂ ਦੇਖੋਗੇ ਨਾ ਤੁਹਾਨੂੰ ਪਤਾ ਚੱਲੂ, ਐਂ ਬਾਲ ਬਾਲ ਦੀ ਪਤਲੀ ਲਖੀਰ ਆਉਂਦੀ ਆ। ਕੰਨ ਵੀ ਇੰਚੀ ਦਾ, 60 ਪਲੱਸ ਹਾਈਟ ਆ, 4 4.25 ਸਾਲ ਇਹਦੀ ਉਮਰ ਆ ਅਤੇ ਮਗਰਲੇ ਦੋ ਪੈਰ ਇਹਦੇ ਚਿੱਟੇ ਆ ਦੋਸਤੋ। ਮਾਰਕੇ ਵੱਲੋਂ ਵੀ ਪਰਫੈਕਟ ਆ ਅਤੇ ਪੁੱਠਾ ਪੱਠ ਐਨ ਤੁਰਦਾ ਰਿਹਾ ਕਰਕੇ ਨਾ ਮਸਲ ਮੁਸਲ ਵਧੀਆ ਬਣੇ ਹੋਏ ਆ। ਸਾਊ ਠੰਡਾ ਸ਼ਰੀਫ ਆ। ਸੋ ਦੋਸਤੋ ਜਿਹਨੇ ਵੀ ਸਵਾਰੀ ਲਈ ਲੈਣਾ ਜਾਂ ਬਰੀਡਿੰਗ ਲਈ ਲੈਣਾ, ਇੱਕ ਵੱਖਰੇ ਖਾਨਦਾਨ ਦਾ ਵਛੇਰਾ ਕਹਿ ਸਕਦੇ ਆਪਾਂ, ਘੋੜਾ ਕਹਿ ਸਕਦੇ। 5 ਸਾਲ ਤੋਂ ਬਾਅਦ ਜਾ ਕੇ ਅਸਲ ਮੇਂ ਘੋੜਾ ਬਣਦਾ ਅਤੇ ਆਪਾਂ ਵਛੇਰਾ ਤਾਂ ਕਹਿ ਦਿੰਦੇ ਵੀ ਹਜੇ 4 ਕੁ ਸਾਲ ਦਾ ਜੀ। ਅਤੇ ਬਾਕੀ ਕਮੈਂਟਾਂ 'ਚ ਤੁਸੀਂ ਆ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ। ਮੇਰੇ ਹਿਸਾਬ ਨਾਲ ਤਾਂ ਬਹੁਤ ਚੰਗਾ ਘੋੜਾ, ਬਾਕੀ ਭਾਅ ਪਰਤੇ ਨਾਲ ਆ, ਰੇਟ ਬਹੁਤ ਜਾਇਜ਼ ਆ, ਜੈਨੂਅਨ ਪ੍ਰਾਈਜ਼ ਆਏ ਨਾ ਸਮਝ ਲਓ ਪਤਾ ਨਹੀਂ ਰੇਟ ਬਾਹਲਾ ਜ਼ਿਆਦਾ ਹੋਊ। ਸੋ ਜਿਹੜੇ ਵੀ ਕਿਸੇ ਸੱਜਣ ਦੇ ਇਹ ਚੱਲਦਾ ਹੋਇਆ ਘੋੜਾ ਦੇਖੋ, ਕੁੰਡ ਕੁੰਡ ਦੇਖੋ ਪਹਿਲਾਂ ਤਾਂ, ਅਤੇ ਕੰਨ ਦੇਖੋ ਕਿੰਨਾ ਛੋਟਾ ਕੰਨ ਆ, ਅੱਖਾਂ ਮੋਟੀਆਂ, ਮੂੰਹ ਜਮਾਂ ਪਤਲਾ, ਚਾਹੇ ਕੌਲੀ 'ਚ ਪਾਣੀ ਪਿਆ ਲਈਏ ਆਪਾਂ, ਹੈ ਨਾ। ਹਿੱਕ ਹੁੱਕ ਵੀ ਚੰਗੀ ਆ, ਪੁੱਠਾ ਪਾਠਾ ਸੋਹਣਾ, ਕੰਨ ਕੰਡੀਸ਼ਨ ਦਾ ਸਾਰਾ ਚੰਗਾ। ਜਿਵੇਂ ਆਹ ਲਖੀਰ ਹੁਣ ਤੁਹਾਨੂੰ ਦਿਖ ਹੀ ਰਹੀ ਹੈ, ਇੱਦਾਂ ਲਖੀਰ ਆ, ਖੜ੍ਹਨੇ ਖੁੜਨੇ ਦਾ ਚੰਗਾ। ਅਤੇ ਜਿਹਦੇ ਵੀ ਚੱਲਦਾ ਹੋਇਆ ਦੋਸਤੋ, ਉੱਪਰ ਆਪਾਂ ਨੰਬਰ ਦੇ ਦਿੰਦੇ ਹਾਂ, ਨੰਬਰਾਂ 'ਤੇ ਸੰਪਰਕ ਕਰ ਲਿਓ। ਨੰਬਰ ਆ ਦੋਸਤੋ 62391 54544, 98555 99017, ਇਹ ਦੋ ਨੰਬਰ ਆ। ਰੇਟ ਜਾਇਜ਼ ਆ ਅਤੇ ਜਿਹਦੇ ਵੀ ਫਿੱਟ ਆਇਆ ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਆਪਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।